ਕੰਦੇ ਉਪਰ ਪਾਣੀ ਆਂ ਡਿਆ ਤਾਰਿਆ ਤੁੰਗੀ ਕੰਡਿਆ ਓਏ ਹਾਂ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉਪਰ ਓਏ ਘੱਟਾ ਮੇਰੇ ਆ ਬੱਲ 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 ਵਾਹਿਗੁਰੂ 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 ਉਹ ਬਾਬਾ ਖਵਾ ਜਾ ਵੀਰ ਭਾ ਭਲਾ ਕਰ ਹੁਣ ਥੋੜਾ ਜਿਹਾ ਬੋਲੀ 88 ਦਾ 1988 ਦਾ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਹੁਣ ਆਪਾਂ ਕੋਈ ਨਹੀਂ ਕੁਝ ਕਰਦੇ ਮੇਰੇ ਫੋਨ ਤੇ ਪਾ ਲਈ ਓਏ ਮਣਾਵਾ ਦੇ ਇੱਥੇ ਬਣਾਨੇ ਥੱਲੇ ਪਾਣੀ ਥੱਲੇ ਦੇਖ ਥੱਲੇ ਲਾਗੀ ਮੋਲ ਆ ਨਕਸ਼ੇ ਵਾਲੀ ਗੰਨ ਦੇ ਪਣੀ ਜੜ ਗਿਆ ਨਕਸ਼ੇ ਵਾਲੀ ਦੇ